ਸਾਧ ਸੰਗਤ ਜੀਓ, ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਜ਼ਿਕਰ ਕੀਤਾ ਹੈ ਪਿਆਰਿਓ 100 ਸਾਖੀ ਦੇ ਵਿੱਚ ਵੀ ਔਰ ਦਸਮ ਗ੍ਰੰਥ ਬਚਿੱਤਰ ਨਾਟਕ ਦੇ ਵਿੱਚ ਵੀ, ਸਮਾਂ ਕਿਹੋ ਜਿਹਾ ਹੋਣਾ ਹੈ, ਕਿਹੋ ਜਿਹਾ ਸਮਾਂ ਆਉਣਾ ਹੈ, ਸੱਚ ਕੀ ਹੈ, ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਸੱਚ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਹੋ ਜਿਹੇ ਸਿੱਖ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ। ਸੋ ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ। ਸੋ ਪਹਿਲਾਂ ਤਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਦਿਨ ਪਰ ਦਿਨ ਭਿਆਨਕ ਹੁੰਦਾ ਜਾ ਰਿਹਾ ਹੈ, ਸਮਾਂ ਇਹੋ ਜਿਹੀ ਰਫ਼ਤਾਰ ਨਾਲ ਤੁਰ ਰਿਹਾ ਹੈ, ਆਪਾਂ ਸਾਰੇ ਵੇਖ ਰਹੇ ਹਾਂ ਕਿਹੋ ਜਿਹੀ ਰਫ਼ਤਾਰ ਨਾਲ ਸਮਾਂ ਤੁਰ ਰਿਹਾ ਹੈ। ਸਮਾਂ ਤੁਰਦਾ ਜਾ ਰਿਹਾ, ਤੁਰਦਾ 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 ਸਮਾਂ ਮਤਲਬ ਇਹੋ ਜਿਹੇ ਹਿਸਾਬ ਨਾਲ ਉਸ ਸਥਿਤੀ ਵੱਲ ਨੂੰ ਵਧ ਰਿਹਾ ਹੈ ਜਿੱਥੇ ਬਹੁਤ ਭਿਆਨਕ ਚੀਜ਼ਾਂ ਨੇ, ਭਿਆਨਕ ਤੋਂ ਭਿਆਨਕ ਚੀਜ਼ਾਂ ਖਲੋਈਆਂ ਹੋਈਆਂ ਨੇ, ਭਿਆਨਕ ਤੋਂ ਭਿਆਨਕ ਚੀਜ਼ਾਂ ਨੇ। ਸਾਧ ਸੰਗਤ, ਭਿਆਨਕ ਤੋਂ ਭਿਆਨਕ ਚੀਜ਼ਾਂ ਉੱਥੇ ਖੜੀਆਂ ਨੇ। ਸੱਚੇ ਪਾਤਸ਼ਾਹ ਨੇ ਕਿਸੇ ਹੋਰ ਦੀ ਨਹੀਂ ਬਲਕਿ ਆਪਣੇ ਹੀ ਸਿੱਖਾਂ ਦੀ ਗੱਲ ਕੀਤੀ। ਕਲਯੁਗ ਦੇ ਵਿੱਚ ਉਹ ਜਿਹੜਾ ਸਮਾਂ ਹੋਊਗਾ ਉਹਦੇ ਵਿੱਚ ਸਿੱਖ ਕਿਹੋ ਜਿਹੇ ਹੋਣਗੇ। ਵੇਖੋ, ਕਲਯੁਗ ਦੀ ਤੱਤੀ ਹਵਾ ਜਿਹੜੀ ਹੈ ਨਾ, ਉਹ ਸਾਰਿਆਂ ਤੇ ਝੁੱਲੇਗੀ, ਸਾਰਿਆਂ ਤੇ ਝੁੱਲਣੀ ਹੈ। ਫਿਰ ਜਦੋਂ ਇੰਤਹਾ ਹੋ ਗਈ, ਫਿਰ ਸਤਿਗੁਰੂ ਨੇ ਅਵਤਾਰ ਧਾਰਨਾ ਹੈ। ਪਾਤਸ਼ਾਹ ਕਹਿੰਦੇ, ਦੇਵ ਸਭੈ ਹਰਖੇ ਸੁਨ ਭੁਮਹਿ, ਔਰ ਮਨੈ ਹਰਖੈ ਨਰ ਨਾਰੀ, ਮੰਗਲ ਹੋਏ ਘਰਾ ਘਰ ਮੈਂ ਉਤਰਿਓ ਅਵਤਾਰਨ ਕੋ ਅਵਤਾਰੀ। ਘਰਾਂ ਦੇ ਵਿੱਚ ਮੰਗਲ ਸ਼ੁਰੂ ਹੋ ਜਾਣਗੇ, ਅਵਤਾਰਨ ਕੋ ਅਵਤਾਰੀ ਜਿਹੜੇ ਨੇ ਉਹ ਫਿਰ ਅਵਤਾਰ ਧਾਰ ਕੇ ਇਸ ਸੰਸਾਰ ਤੇ ਆਉਣਗੇ। ਉਹਨਾਂ ਨੇ ਫਿਰ ਅਵਤਾਰ ਧਾਰਨਾ ਹੈ, ਫਿਰ ਅਵਤਾਰ ਧਾਰ ਕੇ ਆਏਗਾ ਉਸ ਪਾਤਸ਼ਾਹ ਨੇ, ਫਿਰ ਅਵਤਾਰ ਧਾਰਨਾ ਹੈ। ਸਾਧ ਸੰਗਤ, ਸਿੱਖ ਕਿਹੋ ਜਿਹੇ ਹੋਣਗੇ? ਪਾਤਸ਼ਾਹ ਕਹਿੰਦੇ ਸਿੱਖ ਕੀ ਮਲੇਛਨ ਕੀ ਘਰ ਨਾਰ ਕਹੈ। ਇਹ ਜਿਹੜੇ ਸਿੱਖ ਹੋਣਗੇ ਨਾ ਕਲਯੁਗ ਦੇ ਵਿੱਚ, ਮਲੇਛਾਂ ਦੀਆਂ ਘਰ ਵਾਲੀਆਂ ਨੂੰ ਘਰ 'ਚ ਲੈ ਆਉਣਗੇ, ਮਲੇਛਾਂ ਦੀਆਂ ਘਰ ਵਾਲੀਆਂ ਨੂੰ ਆਪਣੀਆਂ ਪਤਨੀਆਂ ਦਾ ਦਰਜਾ ਦੇ ਦੇਣਗੇ, ਇਹ ਆਪਣੇ ਘਰ ਵਾਲੀਆਂ ਉਹਨਾਂ ਨੂੰ ਬਣਾ ਕੇ ਰੱਖਣਗੇ। ਇਹੋ ਜਿਹਾ ਇਹ ਕਲਯੁਗ ਆਉਣਾ, ਇਹੋ ਜਿਹੇ ਸਮੇਂ ਹਲੇ ਵੇਖਣੇ ਬਾਕੀ ਨੇ। ਸਾਧ ਸੰਗਤ, ਫਿਰ ਦੂਜੀ ਗੱਲ ਪਾਤਸ਼ਾਹ ਕਹਿੰਦੇ, ਗਮਨ ਕਰੈ ਪਰਸੈ ਪੁਰ ਨਾਰੀ। ਫਿਰ ਸਤਿਗੁਰੂ ਕਹਿੰਦੇ ਇਹ ਬਗਾਨੀਆਂ ਜਿਸਮ ਫਰੋਸ਼ੀ ਕਰਨ ਵਾਲੀਆਂ ਉਹਨਾਂ ਔਰਤਾਂ ਦਾ ਸੰਗ ਵੀ ਕਰਨਗੇ। ਇਹ ਉਹਨਾਂ ਔਰਤਾਂ ਦਾ ਸੰਗ ਕਰਨਗੇ ਜਿਹੜੀਆਂ ਵੇਸਵਾਵਾਂ ਨੇ, ਉਹਨਾਂ ਦੇ ਨਾਲ ਇਹ ਘੁੰਮਣਗੇ ਫਿਰਨਗੇ, ਇਹ ਆਪਣੇ ਆਪ ਨੂੰ ਭੁੱਲ ਜਾਣਗੇ, ਇਹ ਗੁਰੂ ਨੂੰ ਭੁੱਲ ਜਾਣਗੇ। ਹੁਣ ਮਤਾਂ ਕੋਈ ਸਮਝੇ ਵੀ ਆਹ ਕੀ ਹੋ ਗਿਆ ਜੀ, ਆਹ ਕੀ ਚੱਲ ਪਿਆ ਜੀ, ਆਹ ਕੀ ਬੋਲਦੇ ਪਏ ਆ। ਇਹ ਬਚਨ ਪੂਰੇ ਪੂਰੇ ਦਰਜ ਪਏ ਆ ਤੇ ਤੁਸੀਂ ਕਦੇ ਬਚਿੱਤਰ ਨਾਟਕ ਪੜ੍ਹ ਲਿਓ, 100 ਸਾਖੀ ਪੜ੍ਹ ਲਿਓ ਤੇ ਜਾਂ ਫਿਰ ਗੁਰਪ੍ਰਤਾਪ ਸੂਰਜ ਗ੍ਰੰਥ ਨੂੰ ਪੜ੍ਹ ਕੇ ਕਦੇ ਫਰੋਲਿਓ, ਉਹਦੇ ਵਿੱਚ ਆਉਣ ਵਾਲੇ ਸਮੇਂ ਦਾ ਜ਼ਿਕਰ ਕੀਤਾ ਹੈ। ਅੱਜ ਕੀ ਇਹ ਸਭ ਕੁਝ ਚੱਲਦਾ ਨਹੀਂ ਜੀ? ਚੱਲਦਾ ਹੀ ਹੈ ਨਾ, ਅੱਜ ਆਪਾਂ ਵੇਖਦੇ ਹੀ ਆ। ਸਿੱਖ ਪੱਕੇ ਸਿੱਖ ਨਹੀਂ ਹੈ। ਫਿਰ ਪਾਤਸ਼ਾਹ ਨੇ ਇਹ ਵੀ ਗੱਲ ਕਹੀ, ਪਾਤਸ਼ਾਹ ਕਹਿੰਦੇ ਮੜੀਆਂ ਮਸਾਣੀਆਂ ਪੀਰਨ ਕੋ ਔਰ ਪੀਰ ਹੈ, ਪੀਰਾਂ ਨੂੰ ਮਨਾਉਣਗੇ, ਗਾਤਰੇ ਵੀ ਪਾਏ ਹੋਣਗੇ ਤੇ ਇਹ ਲੋਕ ਅੰਮ੍ਰਿਤ ਵੀ ਛਕਣਗੇ, ਆਪਣੇ ਆਪ ਨੂੰ ਗੁਰੂ ਵਾਲੇ ਵੀ ਕਹਾਉਣਗੇ, ਪਰ ਪੀਰਾਂ ਦੀਆਂ ਕਬਰਾਂ ਤੇ ਜਾ ਕੇ ਮੱਥੇ ਵੀ ਟੇਕਣਗੇ। ਇਹੋ ਹੀ ਕੁਝ ਹੁੰਦਾ ਨਾ ਜੀ ਅੱਜ। ਨਾ ਜੀ, ਅੰਮ੍ਰਿਤ ਆਪਦੀ ਜਗ੍ਹਾ ਜੀ, ਬਾਬੇ ਆਪਦੀ ਜਗ੍ਹਾ ਜੀ, ਇਹ ਫਲਾਨਾ ਬਾਬਾ ਜੀ, ਇਹ ਫਲਾਣਾ ਬਾਬਾ ਜੀ, ਇਹ ਉਹ ਬਾਬਾ ਜੀ, ਇਹ ਆਹ ਬਾਬਾ ਜੀ। ਮੈਨੂੰ ਸ਼ਰਮ ਆਉਂਦੀ ਹੈ ਕਹਿੰਦੇ ਹੋਏ, ਗੱਲ ਕਰਦੇ ਹੋਏ ਵੀ, ਵੱਡੀਆਂ ਵੱਡੀਆਂ ਕਿਰਪਾਨਾਂ ਗਾਤਰੇ ਪਾਏ ਹੋਏ ਸਾਧ ਸੰਗਤ, ਪੱਗਾਂ ਬੰਨੀਆਂ, ਖੁੱਲੇ ਦਾੜੇ, ਉਹ ਲੋਕ ਜਾ ਕੇ ਬਾਬਿਆਂ ਦੇ ਜਦੋਂ ਪੈਰ ਪਲੋਸਦੇ ਨੇ ਨਾ, ਗਿੱਟਿਆਂ ਨੂੰ ਪੈਂਦੇ ਨੇ, ਉਦੋਂ ਬਹੁਤ ਦੁੱਖ ਲੱਗਦਾ ਵੀ ਇਹ ਪਾਤਸ਼ਾਹ ਦੇ ਸਿੱਖ ਨੇ। ਇਹਨਾਂ ਨੇ ਸਿਰ ਦੇ ਕੇ ਸਰਦਾਰੀ ਨਹੀਂ ਲਈ ਹੋਣੀ, ਇਹਨਾਂ ਨੇ ਸਿਰ ਦੇ ਕੇ ਸਿੱਖੀ ਨਹੀਂ ਲਈ ਹੈ, ਇਹ ਤੇ ਭੇਖੀ ਨੇ, ਇਹ ਦੰਭੀ ਲੋਕ ਨੇ। ਬੀਬੀਆਂ ਦੇ ਵੀ ਗਾਤਰੇ ਪਾਏ ਹੋਣਗੇ, ਪਰ ਫਿਰਦੀਆਂ ਉਹ ਕਬਰਾਂ ਤੇ ਮੜੀਆਂ ਮਸਾਣੀਆਂ ਤੇ ਹੋਣਗੀਆਂ, ਤੇਲ ਪਾਉਂਦੀਆਂ, ਦੀਵੇ ਲਾਉਂਦੀਆਂ। ਭਾਵੇਂ ਕੋਈ ਕਹੀ ਜਾਵੇ ਜੀ ਆਹ ਕੀ ਕਹਿ ਦਿੱਤਾ ਜੀ, ਇਹ ਸਭ ਕੁਝ ਸੱਚ ਹੈ ਜੀ, ਹੁੰਦਾ ਹੈ ਜੀ ਇਹ ਸਭ ਕੁਝ। ਦੂਜਾ ਕੋਈ ਜਾਵੇ ਜਾਵੇ, ਪਰ ਜਦੋਂ ਅੰਮ੍ਰਿਤ ਛਕ ਕੇ ਜਾਂਦੇ ਨੇ ਉਦੋਂ ਗੱਲ ਸਾਫ਼ ਹੋ ਜਾਂਦੀ ਹੈ ਵੀ ਇਹ ਦੰਭੀ ਨੇ, ਇਹ ਭੇਖੀ ਨੇ, ਇਹ ਲੋਕ ਸਿੱਖ ਨਹੀਂ ਨੇ। ਇਹ ਲੋਕ ਸਿੱਖੀ ਦੇ ਬਾਣੇ ਦੇ ਵਿੱਚ ਉਹ ਲੋਕ ਨੇ ਜਿਨ੍ਹਾਂ ਨੇ ਸਿੱਖੀ ਨੂੰ ਢਾਹ ਲਾਈ ਹੈ, ਜਿਨ੍ਹਾਂ ਨੇ ਗੁਰੂ ਦੇ ਉੱਤੇ ਉਂਗਲਾਂ ਉਠਵਾਈਆਂ ਨੇ। ਇਹ ਉਹ ਲੋਕ ਨੇ ਜਿਹੜੇ ਸਿੱਖੀ ਦੇ ਬਾਣੇ ਦੇ ਵਿੱਚ ਗੁਰੂ ਦੇ ਕਾਤਲ ਨੇ, ਗੁਰੂ ਦੇ ਸ਼ਰੀਕ ਲੋਕਾਂ ਨੂੰ ਖੜੇ ਕਰਦੇ ਨੇ। ਇਹ ਧੀਰ ਮੱਲੀਏ ਵਰਗਿਆਂ ਚੋਂ ਨੇ, ਜਿਨ੍ਹਾਂ ਲੋਕਾਂ ਨੇ ਗੁਰੂ ਸਾਹਿਬਾਨ ਦੇ ਉੱਤੇ ਗੋਲੀਆਂ ਚਲਾਤੀਆਂ ਤੇ ਸਾਧ ਸੰਗਤ ਉਹਨਾਂ ਲੋਕਾਂ ਨੇ ਗੁਰੂ ਘਰ ਦੇ ਵਿੱਚ ਰਹਿ ਕੇ, ਗੁਰੂ ਘਰ ਦਾ ਖਾ ਕੇ ਗੁਰੂ ਤੇ ਗੋਲੀਆਂ ਚਲਾਈਆਂ ਤੇ ਗੁਰੂ ਦੀ ਬਾਣੀ ਤੋਂ ਦੂਰ ਰਹੇ। ਤੇ ਬੇਨਤੀ ਕਰਾਂ, ਗੁਰੂ ਕਾ ਬਾਣਾ ਪਾ ਕੇ ਲੋਕਾਂ ਨੂੰ ਭੁਲੇਖਾ ਦਿੱਤਾ ਵੀ ਗੁਰੂ ਕੇ ਪਰਿਵਾਰ ਵਿੱਚੋਂ ਇਹ ਇਹੋ ਜਿਹਾ ਨਹੀਂ ਕਰ ਸਕਦੇ, ਪਰ ਅੰਦਰੋਂ ਉਹਨਾਂ ਨੇ ਗੁੱਝੀਆਂ ਨੁਸਰਤਾਂ ਲਾਈਆਂ।
ਇਹ ਇਹੋ ਜਿਹੇ ਸਿੱਖ ਹੋਣਗੇ। ਸਾਧ ਸੰਗਤ, ਫਿਰ ਇਹ ਵੀ ਕਿਹਾ ਕਿ ਬੀਬੀਆਂ ਦੀ ਪ੍ਰਧਾਨਤਾ ਹੋਏਗੀ। ਜਿਵੇਂ ਬੀਬੀ ਨੇ ਇੱਕ ਨੇ ਕਹਿਤਾ ਵੀ ਫਲਾਣਾ ਕੰਮ ਕਰਨਾ ਹੈ, ਕਰਨਾ ਹੀ ਕਰਨਾ ਹੈ ਜੀ, ਉਹ ਤੋਂ ਅਲੱਗ ਨਹੀਂ ਹੋ ਸਕਦੇ। ਉਹ ਤੇ ਹੋਏਗਾ, ਜੇ ਕਹਿਤਾ ਨਾ ਭਾਈ ਇੱਧਰ ਨਹੀਂ ਇੱਧਰ ਜਾਣਾ ਹੈ, ਤੇ ਉਵੇਂ ਹੀ ਹੋਊਗਾ ਸਾਰਾ ਕੁਝ। ਬੀਬੀਆਂ ਪ੍ਰਧਾਨ ਹੋਣਗੀਆਂ, ਬੀਬੀਆਂ ਦੀ ਸੁਣਵਾਈ ਜ਼ਿਆਦਾ ਹੋਏਗੀ, ਬੀਬੀਆਂ ਹੀ ਉਹ ਸਾਰੇ ਕੰਮ ਕਰਨਗੀਆਂ ਤੋਂ ਬੰਦਿਆਂ ਦੇ ਕਰਨ ਵਾਲੇ ਨੇ, ਤੇ ਬੰਦੇ ਵਿਹਲੇ ਬਹਿ ਕੇ ਬਿਟਰ ਬਿਟਰ ਝਾਕਿਆ ਕਰਨਗੇ। ਸਮਾਂ ਆਉਣਾ ਹੈ ਹਜੇ, ਵੇਖਿਓ ਤੁਸੀਂ। ਸਾਧ ਸੰਗਤ, ਇੱਥੇ ਪ੍ਰਧਾਨਤਾ ਤੋਂ ਭਾਵ ਕੀ ਹੈ ਕਿ ਬੀਬੀਆਂ ਦੀ ਘਰ ਦੇ ਵਿੱਚ ਚੱਲੇਗੀ, ਬੰਦਿਆਂ ਦੀ ਚੱਲਣੀ ਬੰਦ ਹੋ ਜਾਊਗੀ ਤੇ ਬੰਦੇ ਕੇਵਲ ਜਨਾਨੀਆਂ ਦੀ ਸੁਣਿਆ ਕਰਨਗੇ, ਉਹਨਾਂ ਮਾਤਾਵਾਂ ਭੈਣਾਂ ਦੀ, ਔਰਤਾਂ ਦੀ ਸੁਣਿਆ ਕਰਨਗੇ ਤੇ ਉਹ ਉਹਨਾਂ ਨੂੰ ਮੰਨਣਾ ਪਿਆ ਕਰੇਗਾ, ਪਰ ਆਪਣੀ ਉਹਨਾਂ ਦੀ ਕੋਈ ਨਹੀਂ ਚੱਲੇਗੀ, ਆਪਣੀ ਕਿਸੇ ਨੇ ਚੱਲਣੀ ਨਹੀਂ ਦੇਣੀ। ਬਸ ਫਰਕ ਤੇ ਇੱਥੇ ਕੁ ਰਹਿਣਾ ਹੈ, ਆਪਣੀ ਨਹੀਂ ਚੱਲਣੀ, ਚੱਲੂਗੀ ਉਹਨਾਂ ਦੀ, ਉੱਥੇ ਹੀ ਚੱਲਣਾ ਹੈ ਸਾਰਾ ਕੁਝ। ਤੇ ਇੱਕ ਔਰਤ ਦੇ ਹੱਥ ਦੇ ਵਿੱਚ ਕੰਟਰੋਲ ਆਉਣਾ ਤੇ ਕਬੀਲਦਾਰੀ ਵੀ ਉਸੇ ਨੇ ਤੋਰਨੀ ਹੈ ਤੇ ਹੁਕਮ ਵੀ ਉਸੇ ਦਾ ਚੱਲਣਾ ਹੈ। ਇਹੋ ਜਿਹਾ ਸਮਾਂ ਆਉਣਾ ਹੈ ਹਜੇ। ਪ੍ਰਧਾਨਤਾ ਜਿਹੜੀ ਹੈ ਉਹ ਬੀਬੀਆਂ ਦੀ ਹੋ ਜਾਣੀ ਹੈ, ਪ੍ਰਧਾਨਤਾ ਜਿਹੜੀ ਹੈ ਉਹ ਮਾਈਆਂ ਦੀ ਹੋਣੀ ਹੈ ਘਰਾਂ ਦੇ ਵਿੱਚ, ਤੇ ਸਾਰਾ ਕੁਝ ਬੰਦਿਆਂ ਦੇ ਹੱਥੋਂ ਨਿਕਲ ਜਾਏਗਾ। ਇਹ ਤੇ ਲੀਨ ਹੋ ਜਾਣਗੇ ਭੋਗਾਂ ਦੇ ਵਿੱਚ, ਵਾਸ਼ਨਾਵਾਂ ਦੇ ਵਿੱਚ, ਪਰਾਈ ਔਰਤੀ ਗਮਨ ਦੇ ਵਿੱਚ ਇਹ ਲੋਕ ਇੱਧਰ ਬਿਜ਼ੀ ਹੋ ਜਾਣਗੇ ਤੇ ਘਰੇ ਔਰਤਾਂ ਦੀ ਪ੍ਰਧਾਨਤਾ ਹੋ ਜਾਏਗੀ। ਤੇ ਇਸੇ ਤਰ੍ਹਾਂ ਜਦੋਂ ਫਿਰ ਘਰ ਦੇ ਸਰਕਲ ਵੀ ਖਰਾਬ ਹੋਣਗੇ ਤੇ ਉਹ ਸਮਾਂ ਜਿਹੜਾ ਪੂਰਾ ਤਰਾਹ ਤਰਾਹ ਵਾਲਾ ਹੋਏਗਾ। ਉਸ ਤੋਂ ਬਾਅਦ ਸਮਾਂ ਲੰਘਣਾ ਕੁਝ ਦੇਰ, ਤੇ ਉਸ ਤੋਂ ਬਾਅਦ ਫਿਰ ਸਾਧ ਸੰਗਤ ਫੇਰ ਮੇਰੇ ਸਤਿਗੁਰੂ ਕਹਿੰਦੇ ਨੇ, ਫੇਰ ਗੁਰੂ ਨੇ ਅਵਤਾਰ ਧਾਰਨਾ, ਫੇਰ ਪਾਤਸ਼ਾਹ ਅਵਤਾਰ ਧਾਰ ਕੇ ਆਉਣਗੇ। ਕਲਯੁਗ ਦੇ ਵਿੱਚ ਸਿੱਖਾਂ ਦਾ ਹਾਲ ਇਹ ਹੋਏਗਾ, ਫਿਰ ਦੁਬਾਰਾ ਤੋਂ ਸਿੱਖ ਬਣਨਗੇ, ਇਹੋ ਜਿਹੇ ਲੋਕਾਂ ਦਾ ਨਾਸ਼ ਕਰਕੇ ਦੁਬਾਰਾ ਤੋਂ ਸਤਿਗੁਰੂ ਨੇ ਫਿਰ ਸਿੱਖੀ ਪ੍ਰਫੁੱਲਤ ਕਰਨੀ ਹੈ। ਇਹ ਕਲਯੁਗ ਦੇ ਸਿੱਖਾਂ ਦੇ ਹਾਲ ਨੇ ਭਾਈ, ਜੋ ਸਤਿਗੁਰੂ ਨੇ ਬਿਆਨ ਕੀਤੇ ਨੇ। ਤੇ ਅਵਤਾਰਨ ਕੋ ਭਾਈ ਨੰਦ ਲਾਲ ਜੀ ਕਹਿੰਦੇ ਨੇ, ਮੰਗਲ ਹੋਏ ਘਰਾ ਘਰ ਮੈਂ ਉਤਰਿਓ ਅਵਤਾਰਨ ਕੋ ਅਵਤਾਰੀ, ਫੇਰ ਉਸਨੇ ਅਵਤਾਰ ਧਾਰਨਾ ਹੈ। ਇਹ ਯਾਦ ਰੱਖਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।